ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਓਮ ਪ੍ਰਕਾਸ਼ ਸਰ।
ਹਾਂਜੀ ਸਰ, ਅੱਜ ਦੀ ਜੋ ਪ੍ਰੈਸ ਕਾਨਫਰੰਸ ਹੋ ਰਹੀ ਆ, ਕੀ ਕਹਿਣਾ ਚਾਹੁੰਦੇ ਤੁਸੀਂ?
मैं सर यही कहना चाहता, जो होशियारपुर में जो घटना हुई है ਬੱਚੇ ਦੇ ਨਾਲ, वो बहुत दर्दनाक है और बड़ी समस्या। इस कॉन्फ्रेंस में मैं ये कह रहा हूँ कि जो उस आदमी ने, जो लड़के ने जो बात उसने कत्ल किया है उस बच्चों का, ਉਹਦੇ ਕਰਕੇ ਸਾਰੇ ਪ੍ਰਵਾਸੀਆਂ ਨੂੰ ਤੰਗ ਕੀਤਾ जाता है। और ਇਸ ਤੋਂ ਇਲਾਵਾ जो भी घर से बेघर हो गए हैं दुनिया पंजाब में, जितनी भी वो उस बच्चे के साथ सारे मिलके और ये जो नारे लगा रहे हैं, ਬਾਕੀ ਨਜਾਇਜ਼ ਬੰਦਿਆਂ ਨੂੰ ਜੋ ਉਸ ਦੇ ਵਿੱਚ ਉਹਦੇ ਨਾਲ ਜੋ ਵੀ ਨੁਕਸਾਨ ਹੋ ਰਿਹਾ, ਮੈਂ ਤਾਂ ਕਹਿਣਾ ਜੋ ਬੱਚੇ ਦੇ ਸਾਥ ਹੋਗਾ, ਉਸ ਜੋ ਕੀਤਾ ਉਸਨੇ, ਅਗਰ ਉਹਨੂੰ ਵਿੱਚ ਚੌਰਾਹੇ 'ਤੇ ਖੜਾ ਕਰਕੇ ਉਹਨੂੰ ਗੋਲੀ ਮਾਰ ਦੇਣੀ ਚਾਹੀਦੀ। ਔਰ ਮੈਂ ਉਸ ਪੂਰੀ ਆਪਣੀ ਟੀਮ ਦੇ, ਪੂਰੀ ਆਪਣੀ ਸੰਸਥਾ ਦੇ ਨਾਲ, जो हमारे ਚੇਅਰਮੈਨ जी ने, जो हमारे संरक्षक जी ने कहा, जो हमारे ਟਰਸਟ ਦੇ ਪ੍ਰਧਾਨ ਨੇ ਕਿਹਾ, ਇਹ ਸਾਰੀ बातें और ਸਾਰੀ ਚੀਜ਼ਾਂ ਨਾਲ ਸਹਿਮਤ ਹਾਂ ਔਰ ਇਹੀ ਹੋਣਾ ਚਾਹੀਦਾ। ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਨਜਾਇਜ਼ ਰੇੜੀਆਂ ਤੇ हमारे ਬੰਦੇ, हमारे ਭਾਈ ਜੋ ਤੰਗ ਕਰਦੇ हैं, ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ। अगर जितनी दर्द उनकी है उस बच्चे के साथ, हम इसे ही करके बस समाप्त करते हैं।
सर, क्या नाम है जी आपका?
मेरा नाम शिव कुमार है।
शिव कुमार जी, आप क्या कहना चाहते हो जो होशियारपुर की घटना घटित हुई है?
मैं सर ये कहना चाहता हूँ कि जो होशियारपुर में घटना घटी है, वो बहुत दुखद घटना है और ऐसा होना नहीं चाहिए। जो आदमी ऐसा करता है, उसको हमारी संस्था और हम लोग पूरे प्रवासी चाहते हैं उसको बीच चौराहे पर गोली मार दिया जाए।
और इसके विरोध में वहाँ के कुछ संगठन जो प्रवासियों को, बाकियों को निशाना बना रहे हैं, आप उनको क्या कहना चाहते हो?
मैं तो यही कह रहा हूँ पूरे पंजाब के वासियों को कि ये जो है एक ऐसा ना करिए, क्योंकि पांचों उंगलियां बराबर नहीं होती है और एक आदमी ने ऐसा काम किया है तो उसको सज़ा ही दिया जाए। मेरी यही सबसे प्रार्थना है, उसको ही किया जाए। और मैं इतना कहते हुए मीडिया का बहुत बहुत धन्यवाद करता हूँ।
ਹੁਸ਼ਿਆਰਪੁਰ ਦੀ ਘਟਨਾ ਦਾ ਅਸੀਂ ਸਾਰੇ ਪ੍ਰਵਾਸੀ ਸਮਾਜ ਉਹਦੀ ਘੋਰ ਨਿੰਦਾ ਕਰਦੇ ਹਾਂ। ਇਸੇ ਤਰੀਕੇ ਨਾਲ ਆਹ ਜਿਹੜੀ ਸਾਡੀ ਪ੍ਰਵਾਸੀ ਸਮਾਜ ਦੀ ਧਰਮਸ਼ਾਲਾ ਹੈਗੀ ਆ, ਇਹਦੇ ਵਿੱਚ ਦੇਖੋ, ਇਹ ਸਿਲਾਈ ਸੈਂਟਰ, ਇਹ ਸਿਲਾਈ ਸੈਂਟਰ ਹੈ, ਅਸੀਂ ਚਲਾ ਰਹੇ ਹਾਂ। ਇਹ ਜਿਹੜੇ ਗਰੀਬ ਲੋਕ ਹੈਗੇ ਆ, ਜਿਹੜੇ ਹੈਂਡ ਟੂ ਮਾਊਥ ਕੰਮ ਕਰਦੇ ਆ, ਉਹਨਾਂ ਨੂੰ ਅਸੀਂ ਰਾਸ਼ਨ ਵੀ ਵੰਡ ਰਹੇ ਹਾਂ ਇੱਥੇ, ਹੈਂ। ਤੇ ਇਸੇ ਤਰੀਕੇ ਦੇ ਨਾਲ ਆਹ ਦੇਖੋ, ਜਿਹੜੇ ਗਰੀਬ ਬੱਚੇ, ਗਰੀਬ ਲੜਕੀਆਂ ਹੈਗੀਆਂ, ਚਾਹੇ ਉਹ ਪ੍ਰਵਾਸੀ ਦੀਆਂ ਹੋਣ, ਚਾਹੇ ਉਹ ਇੱਥੇ ਦੇ ਪੰਜਾਬ ਦੇ ਹੋਣ, ਜਿਹੜਾ ਵੀ ਗਰੀਬ ਬੱਚਾ ਸਾਡੇ ਕੋਲ ਆਪਣੀ, ਕੀ ਨਾਮ ਆ, ਰਿਕੁਐਸਟ ਲੈ ਕੇ ਆਉਂਦਾ, ਅਸੀਂ ਉਹਨਾਂ ਨੂੰ ਉਹਨਾਂ ਵਾਸਤੇ ਕਰਦੇ ਹਾਂ। ਅੱਖਾਂ ਦਾ ਫ੍ਰੀ, ਅੱਖਾਂ ਦਾ ਅਸੀਂ ਜਿਹੜਾ ਆ ਨਿਸ਼ੁਲਕ ਕੈਂਪ ਲਾਇਆ ਸੀ ਅੱਖਾਂ ਦਾ ਵੀ। ਇਹਦੇ ਵਿੱਚ ਅਸੀਂ ਜਿਹੜੇ 500 ਮਰੀਜ਼ਾਂ ਦਾ ਅਸੀਂ ਫ੍ਰੀ ਆਫ ਕੋਸਟ ਐਨਕਾਂ ਵੰਡੀਆਂ ਤੇ ਦਵਾਈਆਂ ਵੰਡੀਆਂ ਸੀ ਇਹਦੇ ਵਿੱਚ। ਤੇ ਇਸੇ ਤਰੀਕੇ ਦੇ ਨਾਲ ਸਾਰੀਆਂ ਬਹੁਤ ਸਾਰੀਆਂ ਐਕਟੀਵਿਟੀ ਹੈਗੀਆਂ। ਉਹ ਦੇਖੋ ਉੱਪਰ ਅੱਖਾਂ ਦਾ ਕੈਂਪ ਲੱਗਾ ਆ, ਉਹ ਸਾਰਾ ਕੁਛ ਹੀ ਹੈ, ਉਹ ਦੇਖ ਰਹੇ ਹੋ ਤੁਸੀਂ। ਅਸੀਂ ਧਾਰਮਿਕ ਐਕਟੀਵਿਟੀਆਂ ਵੀ ਕਰਦੇ ਰਹਿੰਦੇ ਹਾਂ ਅਸੀਂ। ਤੇ ਉੱਧਰ ਦੇਖੋ, ਸਿਲਾਈ ਸੈਂਟਰ ਦਾ ਜਦੋਂ ਉਦਘਾਟਨ ਕੀਤਾ ਸੀ ਸਭ ਤੋਂ ਉੱਪਰ, ਉਹ ਵੀ ਆਇਆ ਹੋਇਆ। ਔਰ 26 ਜਨਵਰੀ ਬੱਚਿਆਂ ਨੂੰ ਸਰਟੀਫਿਕੇਟ। ਸੋ ਇਹ ਸਾਰੀਆਂ ਐਕਟੀਵਿਟੀਆਂ ਅਸੀਂ ਜਿਹੜੀ ਹੈਗੀ, ਪ੍ਰਵਾਸੀ ਹੁੰਦੇ ਹੋਏ ਇਹ ਸਹੂਲਤਾਂ ਸਾਰਿਆਂ ਨੂੰ ਦੇ ਰਹੇ ਹਾਂ, ਚਾਹੇ ਉਹ ਪ੍ਰਵਾਸੀ ਹੋਵੇ, ਚਾਹੇ ਪੰਜਾਬ ਦਾ ਹੋਵੇ। ਅਸੀਂ ਸਰਵ ਸਮਾਜ ਦੀ ਗੱਲ ਕਰ ਰਹੇ ਹਾਂ, ਅਸੀਂ ਸਰਵ ਸਮਾਜ ਵਾਸਤੇ ਸਾਰੇ ਕੰਮ ਕਰ ਰਹੇ ਹਾਂ। ਹੁਣ ਅਸੀਂ ਇੱਕ ਬਿਊਟੀ ਪਾਰਲਰ ਵੀ ਉੱਪਰ ਖੋਲ੍ਹਣ ਜਾ ਰਹੇ ਹਾਂ ਤੇ ਉਹਦੇ ਵਿੱਚ ਵੀ ਅਸੀਂ ਇਹੀ ਕਹਿੰਦੇ ਹਾਂ, ਸਾਡਾ ਕੋਈ ਇੱਥੇ ਵਿਤਕਰਾ ਨਹੀਂ ਕਿਸੇ ਦੇ ਨਾਲ ਵੀ, ਸਾਡੇ ਲਈ ਸਾਰੇ ਇੱਕੋ ਜਿਹੇ, ਕਿਉਂਕਿ ਅਸੀਂ ਪੰਜਾਬ 'ਚ 40 ਸਾਲ ਤੋਂ ਰਹਿ ਰਹੇ ਹਾਂ। ਇਸ ਕਰਕੇ ਅਸੀਂ ਇੱਕ ਘਰ ਵਾਂਗੂ ਰਹਿ ਰਹੇ ਹਾਂ, ਇੱਕ ਪਰਿਵਾਰ ਵਾਂਗੂ ਰਹਿ ਰਹੇ ਹਾਂ। ਔਰ ਸਾਡੇ ਜਿਸ ਤਰ੍ਹਾਂ ਗੁਰੂਆਂ ਨੇ ਵੀ ਕਿਹਾ ਕਿ ਉਹ ਵੀ ਆ।
ਇਹ ਵੀ ਦਿਖਾ ਦਿਓ।
ਇਸੇ ਤਰੀਕੇ ਨਾਲ ਆਹ ਦੇਖੋ, ਇੱਥੇ ਬੱਚੇ ਪੜ੍ਹ ਰਹੇ ਆ, ਜਿਹੜਾ ਕੋਲ ਹੈਗਾ, ਇਹ ਸਾਰੇ ਬੱਚੇ ਟਿਊਸ਼ਨ ਪੜ੍ਹ ਰਹੇ ਆ, ਇਹ ਸਾਰੇ ਗਰੀਬ ਬੱਚਿਆਂ ਦੇ ਆ। ਇਹਦੇ ਵਿੱਚ ਪੰਜਾਬ ਦੇ ਬੱਚੇ ਵੀ ਹੈਗੇ ਆ, ਜਿਹੜੇ ਪ੍ਰਵਾਸੀ ਬੱਚੇ ਵੀ ਹੈਗੇ ਆ।
ਮਨਮੋਹਨ ਸਿੰਘ
ਸੋ ਇਹ ਕਹਿਣ ਦਾ ਮਤਲਬ ਅਸੀਂ ਕਿਸੇ ਤਰੀਕੇ ਦਾ ਕੋਈ ਵਿਤਕਰਾ ਨਹੀਂ ਕਰਦੇ, ਸਭ ਸਮਾਜ, ਸਾਰੇ ਸਮਾਜ ਵਾਸਤੇ ਕੰਮ ਕਰਦੇ ਆ। ਸੋ ਮੈਂ ਇਹੀ ਚਾਹਾਂਗਾ ਕਿ ਜੋ ਹੁਸ਼ਿਆਰਪੁਰ 'ਚ ਘਟਨਾ ਘਟੀ, ਫਿਰ ਮੈਂ ਉਹਨੂੰ ਦੁਹਰਾਉਣਾ ਚਾਹਾਂਗਾ ਕਿ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਪਰ ਜਿਹੜੇ ਪ੍ਰਵਾਸੀ ਲੋਕ ਚੰਗੇ ਕੰਮ ਵੀ ਕਰਦੇ ਆ, ਉਹਨਾਂ ਦੇ ਕੰਮਾਂ ਨੂੰ ਵੀ ਸਰਾਹਿਆ ਜਾਵੇ। ਔਰ ਮੈਂ ਫਿਰ ਅਖੀਰ 'ਚ ਮੈਂ ਇਹੀ ਕਹੂੰਗਾ ਕਿ ਜੋ ਕੁਝ ਵੀ ਜਿੰਨਾ ਪੰਜਾਬ 'ਚ ਵਾਪਰ ਰਿਹਾ, ਜੋ ਹੋ ਰਿਹਾ, ਆਪਾਂ ਸਾਰੇ ਮਿਲ ਕੇ ਅਮਨ, ਸ਼ਾਂਤੀ, ਏਕਤਾ ਦੇ ਨਾਲ ਭਾਈਚਾਰਾ ਬਣਾਈਏ ਔਰ ਸਾਰੇ ਮਿਲ ਜੁਲ ਕੇ ਰਹਿਣ। ਔਰ ਜਿਹੜਾ ਵੀ ਬੰਦਾ ਗਲਤ ਹੋਵੇ, ਚਾਹੇ ਇੱਥੇ ਦਾ ਹੋਵੇ, ਚਾਹੇ ਪ੍ਰਵਾਸੀ ਹੋਵੇ, ਪੁਰਜ਼ੋਰ ਉਹਦੀ ਨਿੰਦਾ ਕੀਤੀ ਜਾਵੇ ਔਰ ਭਾਰਤੀ ਸੰਵਿਧਾਨ ਦੇ ਅਨੁਸਾਰ ਜੋ ਵੀ ਉਹਦੇ ਲਈ ਸਜ਼ਾ ਬਣਦੀ ਆ, ਉਹ ਸਜ਼ਾ ਉਹਨੂੰ ਦਿੱਤੀ ਜਾਵੇ।